ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਨਾਲ ਮੈਂ ਆਪਣੀ ਇੱਕ ਹੋਰ ਗ਼ਜ਼ਲ ਨਾਲ ਸਾਂਝ ਪਾ ਰਿਹਾ, ਜੋ ਕਿ 29/4/2013 ਨੂੰ ਲਿਖੀ ਗਈ ਸੀ। ਦੋ ਹੀ ਕਰਮ ਨੇ ਹੱਥਾਂ ਨੂੰ ਉੱਠਣ ਲਈ, ਦੋ ਹੀ ਬੋਲ ਨੇ ਦਿਲਾਂ ਨੂੰ ਜੋੜਨ ਲਈ। ਦੋ ਹੀ ਕਰਮ ਨੇ ਹੱਥਾਂ ਦੇ ਉੱਠਣ ਲਈ, ਦੋ ਹੀ ਬੋਲ ਨੇ ਦਿਲਾਂ ਨੂੰ ਜੋੜਨ ਲਈ। ਮਾਮਲੇ ਦਿਲਾਂ ਦੇ ਇਹ ਰੰਗ ਜਜ਼ਬਾਤਾਂ ਦੇ, ਮਾਮਲੇ ਦਿਲਾਂ ਦੇ ਇਹ ਰੰਗ ਜਜ਼ਬਾਤਾਂ ਦੇ, ਇਹ ਤਾਂ ਖਿਡੌਣੇ ਨੇ ਉਮਰਾਂ ਦੇ ਖੇਡਣ ਲਈ। ਕੀ ਰਹਿ ਜਾਏ ਗੁਲ ਜੁਦਾ ਹੋ ਕੇ ਡਾਲ ਤੋਂ, ਕੀ ਰਹਿ ਜਾਏ ਗੁਲ ਜੁਦਾ ਹੋ ਕੇ ਡਾਲ ਤੋਂ, ਲੱਖਾਂ ਹੱਥ ਆਣ ਭਾਵੇਂ ਡਿੱਗੇ ਨੂੰ ਚੁੱਕਣ ਲਈ। ਕੀ ਰਹਿ ਜਾਏ ਗੁਲ ਜੁਦਾ ਹੋ ਕੇ ਡਾਲ ਤੋਂ, ਲੱਖਾਂ ਹੱਥ ਆਣ ਭਾਵੇਂ ਡਿੱਗੇ ਨੂੰ ਚੁੱਕਣ ਲਈ। ਇਸ਼ਕ ਨੂੰ ਕੌਣ ਆਖੇ ਭਲਾ ਲੱਗਣ ਲਈ, ਫੁੱਲ ਨੂੰ ਆਖੇ ਨਾ ਕੌਣ ਖਿਲਣ ਲਈ। ਇਸ਼ਕ ਨੂੰ ਕੌਣ ਆਖੇ ਭਲਾ ਲੱਗਣ ਲਈ, ਫੁੱਲ ਨੂੰ ਆਖੇ ਨਾ ਕੌਣ ਖਿਲਣ ਲਈ। ਕੱਚ ਤਾਂ ਸਦਾ ਹੁੰਦਾ ਏ ਬਸ ਸਾਂਭਣ ਲਈ, ਦਿਲ ਹੀ ਸਦਾ ਹੁੰਦਾ ਏ ਟੁੱਟਣ ਲਈ। ਕੋਈ ਹੋਵੇ ਤਾਂ ਕਹੀਏ ਕਿਤੇ ਚੱਲ ਆ ਬਹੀਏ, ਕੋਈ ਹੋਵੇ ਤਾਂ ਕਹੀਏ ਕਿਤੇ ਚੱਲ ਆ ਬਹੀਏ, ਕੋਈ ਨਹੀਂ ਐਸਾ ਮਿਲ ਸਕਿਆ ਕਹਿਣ ਲਈ। ਕੋਈ ਹੋਵੇ ਤਾਂ ਕਹੀਏ ਕਿਤੇ ਚੱਲ ਆ ਬਹੀਏ, ਕੋਈ ਨਹੀਂ ਐਸਾ ਮਿਲ ਸਕਿਆ ਕਹਿਣ ਲਈ। ਬੜੇ ਨਰਮ ਲਹਿਜ਼ੇ ਦੀ ਇੱਕ ਅਦ੍ਰਿਸ਼ ਮੁਟਿਆਰ, ਬੜੇ ਨਰਮ ਲਹਿਜ਼ੇ ਦੀ ਇੱਕ ਅਦ੍ਰਿਸ਼ ਮੁਟਿਆਰ, ਮੇਰੇ ਘਰ ਆਈ ਅੱਜ ਮੈਨੂੰ ਮਿਲਣ ਲਈ। ਤੱਕ ਕੇ ਕਲੇਜੇ ਨਾਲ ਲਾ ਲਾ ਰੋ ਸਕਦੇ ਸੀ, ਤੱਕ ਕੇ ਕਲੇਜੇ ਨਾਲ ਲਾ ਲਾ ਕੇ ਰੋ ਲੈਂਦੇ, ਇੱਕ ਫੋਟੋ ਤੱਕ ਨਾ ਸੀ ਤੁਰ ਗਿਆਂ ਦੀ ਦੇਖਣ ਲਈ। ਤੱਕ ਕੇ ਕਲੇਜੇ ਨਾਲ ਲਾ ਲਾ ਕੇ ਰੋ ਸਕਦੇ ਸੀ, ਇੱਕ ਫੋਟੋ ਤੱਕ ਨਾ ਸੀ ਤੁਰ ਗਿਆਂ ਦੀ ਦੇਖਣ ਲਈ। ਦੋ ਹੀ ਕਰਮ ਨੇ ਹੱਥਾਂ ਦੇ ਉੱਠਣ ਲਈ, ਦੋ ਹੀ ਬੋਲ ਨੇ ਦਿਲਾਂ ਦੇ ਜੋੜਨ ਲਈ। ਧੰਨਵਾਦ।